ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ। ਮੈਂ ਪੀਏ ਨੂੰ ਕਹੂੰਗਾ ਵੀ ਉਹਨਾਂ ਦਾ ਨੰਬਰ ਮਿਲਾਈਏ ਤਾਂ ਕਿ ਪੁੱਛੀਏ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਿਸੇ ਦਾ ਹੱਕ ਮਾਰਨ ਦੀ ਆਗਿਆ ਨਹੀਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਕਿ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਦਿਆਂਗੇ। ਰਵਿੰਦਰ ਸਿੰਘ ਜੀ, Kulwant ਸਿੱਧੂ MLA ਬੋਲ ਰਿਹਾ ਜੀ, ਸੇਵਾਦਾਰ ਆਤਮ ਨਗਰ।
ਹਾਂਜੀ ਸਰ, ਸਤਿ ਸ਼੍ਰੀ ਅਕਾਲ
ਤੁਹਾਡੇ ਨਾਲ ਕੀ ਠੱਗੀ ਹੋਈ ਹੈ ਜੀ? ਮੈਂ ਲਾਈਵ ਆ ਪੇਜ ਦੇ ਉੱਪਰ। ਮੇਰਾ ਨੰਬਰ ਤੁਹਾਨੂੰ ਮੈਂ ਦੇ ਦਿੰਦਾ, ਉਹਦੇ ਤੇ ਜਾ ਕੇ ਕਾਲ ਕਰਾਇਓ। ਅਗਰ ਜੇ ਤਾਂ ਤੁਹਾਨੂੰ ਨਵੀਂ ਗੱਡੀ ਦੇਣਗੇ ਤਾਂ ਠੀਕ ਹੈ, ਨਹੀਂ ਉਹਨਾਂ ਦੇ ਖਿਲਾਫ ਕਾਨੂੰਨੀ ਜਿਹੜੀ ਕਾਰਵਾਈ ਕਰਾਂਗੇ। ਤੇ ਮੈਂ ਤੁਹਾਨੂੰ ਦੱਸਦਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਇਹ ਸੱਤ ਚਿੱਠੀਆਂ ਨੇ ਜੀ। ਇਹਦੇ ਵਿੱਚ ਸਭ ਤੋਂ ਪਹਿਲੀ ਚਿੱਠੀ ਹੈ, ਸੇਵਾ ਵਿਖੇ ਸ਼੍ਰੀਮਾਨ MLA ਸਰ, ਵਿਸ਼ਾ ਮਹਿੰਦਰਾ ਪਲੈਟੀਨਮ ਵਹੀਕਲਸ, ਮੇਰੇ ਨਾਲ ਫਰਾਡ ਕੀਤਾ ਗਿਆ ਹੈ। ਬੇਨਤੀ ਹੈ ਕਿ ਮੈਂ ਰਵਿੰਦਰ ਸਿੰਘ, ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ, ਮੇਰੇ ਨਾਲ ਮਹਿੰਦਰਾ ਪਲੈਟੀਨਮ ਵਹੀਕਲ ਵੱਲੋਂ ਨੀਅਰ ਗ੍ਰੀਨ ਲੈਂਡ ਸਕੂਲ ਮੇਰੇ ਨਾਲ ਫਰਾਡ ਕੀਤਾ ਗਿਆ ਤੇ ਉਹਨਾਂ ਦਾ ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ। ਮੈਂ ਪੀਏ ਨੂੰ ਕਹੂੰਗਾ ਵੀ ਉਹਨਾਂ ਦਾ ਨੰਬਰ ਮਿਲਾਈਏ ਤਾਂ ਕਿ ਪੁੱਛੀਏ, ਕਿਉਂਕਿ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਕਿਸੇ ਦਾ ਹੱਕ ਮਾਰਨ ਦੀ ਆਗਿਆ ਨਹੀਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚੋਣਾਂ ਤੋਂ ਪਹਿਲਾਂ ਲੋਕਾਂ ਨਾਲ ਵਾਅਦਾ ਕਰਿਆ ਸੀ ਕਿ ਰਹਿਣ ਸਹਿਣ ਲਈ ਸੁਖਾਵਾਂ ਮਾਹੌਲ ਦਿਆਂਗੇ। ਅਗਰ ਤੁਹਾਡਾ ਪੈਸਾ ਖੂਨ ਪਸੀਨੇ ਦੀ ਕਮਾਈ ਡੋਲ ਕੇ ਜੋ ਇਕੱਠਾ ਕੀਤਾ ਗਿਆ, ਅਗਰ ਉਹਦੇ ਤੇ ਕੋਈ ਧੱਕੇ ਨਾਲ ਉਹਦੇ ਨਾਲ ਖੋਹਣ ਦਾ ਯਤਨ ਕਰੂ, ਉਹਨੂੰ ਕਿਸੇ ਵੀ ਹਾਲਤ ਵਿੱਚ ਇਸ ਦੇ ਕਾਮਯਾਬ ਨਹੀਂ ਹੋਣ ਦੇਣਗੇ। ਰਵਿੰਦਰ ਸਿੰਘ ਜੀ, Kulwant ਸਿੱਧੂ MLA ਬੋਲ ਰਿਹਾ ਜੀ, ਸੇਵਾਦਾਰ ਆਤਮ ਨਗਰ।
ਹਾਂਜੀ ਸਰ, ਸਤਿ ਸ਼੍ਰੀ
ਤੁਹਾਡੇ ਨਾਲ ਕੀ ਠੱਗੀ ਹੋਈ ਹੈ ਜੀ? ਮੈਂ ਲਾਈਵ ਆ ਪੇਜ ਦੇ ਉੱਪਰ, ਮੀਡੀਆ ਵਾਲੇ ਵੀ ਖੜੇ ਨੇ। ਦੱਸੋ ਜੀ, ਤੁਹਾਡੇ ਨਾਲ ਕੀ ਠੱਗੀ ਹੋਈ ਹੈ?
ਅਕਾਲ। ਇਹ ਹੋਈ ਹੈ ਸਰ, ਆਪਾਂ ਨਾ ਮਹਿੰਦਰਾ ਦੀ ਗੱਡੀ ਲਈ ਸੀਗੀ ਜੀ ਆਪਣੇ ਅਲਫਾ ਕਾਰਗੋ ਜੀ।
ਤੁਸੀਂ ਮਹਿੰਦਰਾ ਦੀ ਗੱਡੀ ਲਈ ਸੀ ਅਲਫਾ ਕਾਰਗੋ?
ਹਾਂਜੀ, ਤੇ ਉਹ ਪਹਿਲੇ ਦਿਨ ਮਤਲਬ ਕਿ ਅੱਧੇ ਕਿਲੋਮੀਟਰ ਗੱਡੀ ਚਲਾਈ ਜੀ, ਗੱਡੀ ਦੇ ਵਿੱਚ ਪ੍ਰੋਬਲਮ ਆ ਗਈ।
ਅੱਧਾ ਕਿਲੋਮੀਟਰ ਗੱਡੀ ਚਲਾਈ ਹੈ, ਕੋਈ ਕਾਰ ਆ ਜਾਂ ਕੋਈ ਇਹ ਕਮਰਸ਼ੀਅਲ ਵਹੀਕਲ ਹੈ ਜੀ?
ਇਹ ਕਮਰਸ਼ੀਅਲ ਵਹੀਕਲ ਲਿਆ ਜੀ, ਤਿੰਨ ਪਹੀਆ ਜੀ।
ਤਿੰਨ ਪਹੀਆ ਟੈਂਪੂ ਜਿਹਨੂੰ ਕਹਿੰਦੇ ਨੇ? ਹਾਂ।
ਹਾਂਜੀ ਹਾਂਜੀ ਸਰ, ਸੀਗਾ, ਹਾਂ, ਲੋਡਿੰਗ ਵਾਲਾ ਲਿਆ ਸੀ ਸਰ।
ਆਟੋ ਰਿਕਸ਼ਾ। ਲੋਡਿੰਗ ਵਾਲਾ। ਫਿਰ ਉਹਦੇ ਵਿੱਚ ਉਹਨਾਂ ਨੇ ਏਜੰਸੀ ਵਾਲਿਆਂ ਨੇ ਕੀ ਕਿਹਾ ਜੀ?
ਏਜੰਸੀ ਵਾਲੇ ਇਹ ਕਹਿ ਰਹੇ ਸੀਗੇ ਜੀ ਆਪਾਂ ਦੂਸਰਾ ਪੀਸ ਮੰਗਾ ਦਿੰਦੇ ਹਾਂ। ਉਹਨਾਂ ਨੇ ਦੂਸਰਾ ਪੀਸ ਮੰਗਾਇਆ ਜੀ, ਉਹ 'ਚ ਵੀ ਪ੍ਰੋਬਲਮ ਆ ਗਈ।
ਇਹ ਇਹਦਾ ਮਤਲਬ ਫਿਰ ਅਲਾਟ ਦੇ ਵਿੱਚ ਕੋਈ ਖਰਾਬੀ ਹੈ?
ਹਾਂਜੀ, ਲੋਡ ਦੇ ਵਿੱਚ ਹੀ ਇਹਨਾਂ ਦੇ ਖਰਾਬੀ ਸੀਗੀ ਤੇ ਇਹਨਾਂ ਨੇ ਇੱਕ ਮਹੀਨਾ ਹੋ ਗਿਆ ਜੀ ਬਹੁਤ ਪਰੇਸ਼ਾਨ ਕੀਤਾ ਸੀਗਾ।
ਚਲੋ ਅੱਜ ਤਾਂ ਤੁਹਾਨੂੰ ਮੈਂ ਜਨਮ ਅਸ਼ਟਮੀ ਦੀ ਵਧਾਈ ਦਿੰਦਾ। ਅੱਜ ਤੁਸੀਂ ਨਾ ਜਾਇਓ ਕਿਉਂਕਿ ਖੁਸ਼ੀ ਦਾ ਤਿਉਹਾਰਾਂ ਦਾ ਦਿਨ ਹੈ। ਕੱਲ੍ਹ ਨੂੰ ਤੁਸੀਂ ਜਾਇਓ, ਮੇਰਾ ਨੰਬਰ ਤੁਹਾਨੂੰ ਮੈਂ ਦੇ ਦਿੰਦਾ, ਉਹਦੇ ਤੇ ਜਾ ਕੇ ਕਾਲ ਕਰਾਇਓ। ਅਗਰ ਜੇ ਤਾਂ ਤੁਹਾਨੂੰ ਨਵੀਂ ਗੱਡੀ ਦੇਣਗੇ ਤਾਂ ਠੀਕ ਹੈ, ਨਹੀਂ ਉਹਨਾਂ ਦੇ ਖਿਲਾਫ ਕਾਨੂੰਨੀ ਜਿਹੜੀ ਕਾਰਵਾਈ ਕਰਾਵਾਂਗੇ। ਬਿਲਕੁਲ, ਜਿਹੜਾ ਮੈਂ ਸ਼ਿਕਾਇਤ ਪੇਟੀ ਜਿਹੜੀ ਲਾਈ ਹੋਈ ਹੈ ਗਲੀਆਂ ਮਹੱਲਿਆਂ ਜਾਂਦਾ, ਅੱਜ ਤੁਹਾਡੀ ਹਾਜ਼ਰੀ ਵਿੱਚ ਉਹਨਾਂ ਨੂੰ ਖੋਲਾਂਗੇ, ਔਨ ਆਨਲਾਈਨ ਹੋ ਕੇ ਉਹਨੂੰ ਪੜਾਂਗੇ ਵੀ ਜਿਹਦੇ ਵਿੱਚ ਕੋਈ ਵੀ ਸਮੱਸਿਆ ਹੋਊਗੀ, ਆਪਾਂ ਉਹਦੀ ਡੂੰਘਾਈ ਨਾਲ ਜਾਂਚ ਕਰਕੇ ਜਿਹੜਾ ਕੰਮ ਮੌਕੇ 'ਤੇ ਹੋਣਾ ਹੋਊ, ਉਹਦਾ ਹੱਲ ਕਰ ਦਿਆਂਗੇ। ਅਗਰ ਕੋਈ ਡਿਵੈਲਪਮੈਂਟ ਦਾ ਜ਼ਿਆਦਾ ਵੱਡਾ ਕੰਮ ਹੈ ਤਾਂ ਉਹਨੂੰ ਸਮੇਂ ਪਾ ਕੇ ਜਿਹੜਾ ਉਹਦਾ ਹੱਲ ਕਰਨ ਦਾ ਯਤਨ ਕਰਾਂਗੇ। ਆਤਮ ਨਗਰ ਦੇ ਵਿੱਚ ਕਿਸੇ ਨੂੰ ਵੀ ਰਹਿਣ ਸਹਿਣ ਦੇ ਵਿੱਚ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ, ਉਸ ਲਈ Kulwant ਸਿੰਘ ਸਿੱਧੂ ਵਚਨਬੱਧ ਆ।
ਸਰ, ਕਿੰਨੇ ਕੁ ਏਰੀਆ ਦੇ ਵਿੱਚ ਜਿਹੜਾ ਇਹ ਈ ਰਿਕਸ਼ਾ ਗਿਆ ਸੀ ਕਿ ਕਿੰਨੇ ਕੁ ਲੋਕਾਂ ਤੱਕ ਜਿਹੜੇ ਜਿਹੜੀ
ਇਹ ਕੋਸ਼ਿਸ਼ ਹੈ ਵੀ ਹਰੇਕ, ਮਤਲਬ ਜਦੋਂ ਇਹਨੂੰ ਅਸੀਂ ਭੇਜਣਾ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ, ਇਹਨੂੰ ਛੇ ਦਿਨ ਭੇਜਦੇ ਹਾਂ, ਵੱਖ-ਵੱਖ ਏਰੀਆ ਵਿੱਚ ਜਾਂਦਾ ਅਤੇ ਕੋਸ਼ਿਸ਼ ਹੁੰਦੀ ਹੈ ਵੀ ਜਿੱਥੇ ਵੀ ਜਾਵੇ ਉਹਨਾਂ ਦੀ ਸ਼ਿਕਾਇਤ ਪਹਿਲਾਂ ਹੱਲ ਕਰਦੇ।
ਚਿੱਠੀਆਂ ਦੇ ਰਾਹੀਂ ਜਾਂ ਸ਼ਿਕਾਇਤਾਂ ਜਿਹੜੀਆਂ?
ਇਹਦਾ ਮੇਰਾ ਇੱਕ ਗਰੁੱਪ ਬਣਾਏ ਹੋਏ ਨੇ ਸਾਰੇ ਵਾਰਡਾਂ ਦੇ ਵਿੱਚ, ਸਾਡੇ ਬਾਰਾਂ ਵਾਰਡ ਨੇ, ਉੱਥੇ ਜਿੰਨੇ ਸਾਡੇ ਵਾਰਡ ਪ੍ਰਧਾਨ, ਬਲਾਕ ਇੰਚਾਰਜ ਸਾਹਿਬ ਸਾਹਿਬਾਨ, ਤਾਂ ਜਿਹੜੇ ਕੌਂਸਲ ਲੜਨ ਦੇ ਤਿੰਨ ਤਿੰਨ ਚਾਰ ਚਾਰ ਉਮੀਦਵਾਰ ਚਾਹਵਾਨ ਨੇ, ਉਹ ਆਪਣੇ ਤੌਰ 'ਤੇ ਸਾਰੇ ਲੱਗੇ ਹੁੰਦੇ ਨੇ।
ਹਾਂਜੀ।
ਫਿਰ ਵੀ ਕੋਈ ਸ਼ਿਕਾਇਤਾਂ ਅਜਿਹੀਆਂ ਹੁੰਦੀਆਂ ਵੀ ਜਿਹੜੀਆਂ ਉਹਨਾਂ ਤੱਕ ਵੀ ਨਹੀਂ ਪਹੁੰਚ ਸਕਦੀਆਂ, ਮੇਰੇ ਤੱਕ ਨਹੀਂ ਪਹੁੰਚ ਸਕਦੀਆਂ, ਉਹਨਾਂ ਦੀ ਸਹੂਲਤ ਵਾਸਤੇ ਜਿਹੜੀ ਹੈ ਇਹ ਰਿਕਸ਼ਾ ਈ ਰਿਕਸ਼ਾ ਭੇਜੀ ਜਾਂਦੀ ਹੈ। ਉਹਦੇ ਵਿੱਚ ਜੋ ਵੀ ਸ਼ਿਕਾਇਤ ਹੁੰਦੀ ਹੈ, ਕੋਸ਼ਿਸ਼ ਕਰੀਦੀ ਹੈ ਉਹਦਾ ਸੇਮ ਡੇ ਦੇ ਵਿੱਚ ਹੱਲ ਹੋ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।